ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਹੋਰ ਸਾਰੇ ਠੀਕ ਠਾਕ ਹੋ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਬਸ ਹੁਣ ਮਾਮਾ ਜੀ ਕੇ ਆ ਗਏ ਹੈਗੇ ਆ ਤੇ ਉਹ ਕਹਿੰਦੇ ਵੀ ਆਪਾਂ ਪਿੰਡ ਵਿੱਚ ਦੀ ਆਉਣਾ ਢੋਲ ਢਮੱਕੇ ਦੇ ਨਾਲ। ਥੋੜ੍ਹੇ ਜਿਹੇ ਲੇਟ ਹੀ ਚੱਲ ਰਹੇ ਆ ਵੈਸੇ ਤਾਂ। ਆਪਾਂ ਚਾਹ ਪਾਣੀ ਪੀ ਲਿਆ ਹੈਗਾ ਤੇ ਉਹਨਾਂ ਦੇ ਸਵਾਗਤ ਵਾਸਤੇ ਸਾਰਾ ਕੁਝ ਲੱਗਿਆ ਪਿਆ ਹੈਗਾ। ਤੇ ਮੈਨੂੰ ਲੱਗਦਾ ਵੀ 10 ਕੁ ਮਿੰਟਾਂ ਦੇ ਵਿੱਚ ਪਹੁੰਚ ਜਾਣਗੇ ਤੇ ਫਿਰ ਆਪਾਂ ਤੁਹਾਨੂੰ ਵਿਖਾਉਣੇ ਹੈਗੇ ਆ ਸਾਰਾ ਰੌਣਕ ਮੇਲਾ। ਤੇ ਉਦੋਂ ਬਾਅਦ ਜਾਗੋ ਵੀ ਚੱਲ ਪੈਣੀ ਹੈਗੀ ਹੈ, ਨਹਾਈ ਧੋਈ ਹੋਣੀ ਹੈ, ਜਾਗੋ ਚੱਲਣੀ ਹੈਗੀ ਹੈ, ਉਹ ਸਾਰਾ ਦਿਖਾਵਾਂਗੇ ਤੁਹਾਨੂੰ। ਚਾਹ ਚੱਲ ਪਈ ਹੈਗੀ ਹੈ ਦੋਸਤੋ, ਰਿਸ਼ਤੇਦਾਰ ਮਿੱਤਰ ਆਉਣੇ ਸ਼ੁਰੂ ਹੋ ਗਏ, ਹੁਣ ਲੱਗਣਗੀਆਂ ਰੌਣਕਾਂ। ਇਹ ਤੋਂ ਬਾਅਦ ਨਾਨਕਿਆਂ ਨੇ ਆਉਣਾ ਹੈਗਾ ਤੇ ਉਸ ਤੋਂ ਬਾਅਦ ਫਿਰ ਡੀਜੇ ਦਾ ਕੰਮ ਚੱਲ ਪੈਣਾ ਹੈਗਾ।
ਲੈ ਲੈ ਤੂੰ ਵੀ।
ਕੀ ਇੰਨਾ?
ਚੱਲ ਬਸ ਹੁਣ।
ਇੰਨੀਆਂ ਨਹੀਂ ਖਾਣੀਆਂ ਪੁੱਤ।
ਮੈਂ ਚਮਚਾ ਦੇਣਾ ਤੈਨੂੰ।
ਬਿਮਾਰ ਹੋ ਜਾਏਗਾ।
ਆ ਲੈ ਚਮਚਾ ਲੈ।
ਖਾਊਗਾ।
ਆ ਲੈ। ਹਾਂ, ਇਹਦੇ ਨਾਲ ਨਹੀਂ ਖਾਧਾ ਜਾਣਾ।
ਇਹਦੇ ਨਾਲ ਤਾਂ ਮੈਂ ਮਿੱਟੀ
ਓਏ ਭਾਈਆਂ ਨੂੰ ਲੋੜ ਆ, ਭਾਈ ਕੁੱਟਣਗੇ।
ਮਿੱਟੀ ਨਹੀਂ ਪੱਟਣੀ, ਆ ਜਾ ਪੁੱਤ।
ਆ ਲੈ ਖਵਾ ਦੇ।
ਇਹਨੇ ਖਾਣਾ ਹੀ ਨਹੀਂ।
ਮਸਤੀ ਟਾਈਮ ਸਾਹਿਬ ਸਿੰਘ।
ਭਾਈਆਂ ਦਾ ਸਮਾਨ ਰੱਖ ਦੇ ਇੱਥੇ। ਬਸ ਬਸ।
ਜੀ ਕੇ ਜਾਗੋ ਲੈ ਕੇ ਢੋਲ ਢਮੱਕੇ ਦੇ ਨਾਲ ਮੇਲ ਆ।
ਚਿੱਟੀਆਂ ਚਾਦਰਾਂ ਸਰੋਂ ਵਜ਼ੀਰ, ਤੇਰੀ ਬੀਬੀ ਤੇਰੇ ਵੀਰ, ਤੇਰੇ ਵੀਰ, ਚਿੱਟੀਆਂ ਚਾਦਰਾਂ।
ਚਲ ਕਮਲ ਹੋਊਗਾ।
ਸਾਰੇ ਆ ਗਏ ਆ ਬਿਲਕੁਲ ਤੇ ਪਿੰਡ ਚੋਂ ਆ ਰਹੇ ਆ। ਬਾਕੀ ਸਾਰੀ ਤਿਆਰੀ ਹੋ ਗਈ ਹੈ। ਇੱਧਰ ਸਟਾਲਾਂ ਲੱਗੀਆਂ ਹੋਈਆਂ ਨੇ।
ਹੁਣ ਇਹ ਭਾਲਦੇ ਕਿੱਧਰ ਗਿਆ ਉਹ, ਪਤਾ ਨਹੀਂ ਕਿੱਧਰ ਗਿਆ।
ਇੱਧਰ ਡੀਜੇ ਆ ਸਾਹਮਣੇ। ਫਰੂਟ ਦੀ ਸਟਾਲ ਹੈ, ਪਰਾਂ ਟਿੱਕੀ ਤੇ ਗੋਲ ਗੱਪਾ ਚੱਲ ਰਿਹਾ, ਦਹੀਂ ਭੱਲਾ।
ਦੋ ਜੀ ਪਤਾ ਨਹੀਂ ਕਿੱਧਰ ਗਿਆ।
ਸਾਹਿਬ ਸਿੰਘ ਪੂਰੀ ਤਿਆਰੀ ਦੇ ਵਿੱਚ ਹੈ। ਸਾਹਿਬ ਸਿੰਘ ਜੀ ਨੇਤਾ ਜੀ ਬਣੇ ਫਿਰਦੇ ਅੱਜ। ਸਾਹਿਬ, ਭੂਆ ਜੀ ਨਾਲ ਫੋਟੋ ਖਿੱਚੀਏ। ਠੀਕ ਹੈ।
ਬਾਈ ਦੇਖ ਲੈ ਮਾੜਾ ਸਾਹਿਬ।
ਹਾਂ ਹਾਂ, ਦੇਖਦਾ। ਇੱਧਰ ਰਿਸ਼ਤੇਦਾਰ ਮਿੱਤਰ ਬੈਠੇ ਨੇ ਇੱਧਰ ਵੀ। ਸਾਡੇ ਢਿੱਲੋਂ ਸਾਹਿਬ। ਹਲਦੀ ਚੱਲ ਰਹੀ ਹੈ। ਹੈਂ? ਹਲਦੀ ਦੀ ਰਸਮ? ਓਕੇ। ਫੋਟੋ ਕਰ ਦੂਗਾ ਨਾਲ ਆਵੇ, ਠੀਕ ਹੈ।
ਤੁਸੀਂ ਬੇਟਾ ਸਾਈਡ ਦਿਓ ਮਾੜਾ ਜਿਹਾ, ਇੱਧਰ ਸਾਈਡ ਤੇ ਬਣਾਓ ਤੁਸੀਂ। ਸਾਈਡ ਤੇ ਬਣਾਓ ਉਹਨਾਂ ਨੂੰ।
ਇੱਥੇ ਖੜ੍ਹ ਜਾਓ ਵੀਰੇ।
ਬਸ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮੈਂ ਇੱਥੇ ਕਰਾਈ ਆ।
ਆਇਓ, ਸਾਹਮਣੇ ਬੈਠੇ ਗਾਉਣ ਲਾਈ ਜਾਂਦੇ। ਨਹੀਂ, ਬੈਠੇ ਆ ਉਹਦੇ ਸਾਹਮਣੇ।
ਕੁੜੀਆਂ ਅੱਖਾਂ ਜਦੋਂ ਹੱਸਦੀ ਉਹਨਾਂ ਦੇ ਝਮਕਣੀ। ਹੈਲੋ, ਇੱਕ ਮਿੰਟ, ਮੋਰੋ ਕਮੀਜ਼ ਖਿੱਚੋ ਇਹਨਾਂ ਦਾ।
ਉਹ ਵੀ ਕਹਿੰਦਾ ਉਂਗਲ ਨੂੰ ਲਾ ਦੇ ਭੈਣੇ, ਉਂਗਲ ਨੂੰ ਲਾ ਦੇ।
ਲਾ ਦੇ।
ਬੇਟਾ, ਇੱਧਰ ਦੇਖੋ, ਇੱਧਰ ਦੇਖੋ।
ਇੱਧਰ ਪੁੱਤ ਹੋਵੇ, ਉਧਰ। ਬੈਠਣੀ ਔਖਾ ਇੱਥੇ।
ਹੈਲੋ।
ਨਹੀਂ, ਮੈਂ ਦੇਖਿਆ ਨਹੀਂ, ਉਧਰ ਅਸੀਂ ਗਏ ਨਹੀਂ।
ਆ ਕੋਈ ਨਹੀਂ, ਕੋਈ ਨਹੀਂ, ਸਾਹਮਣੇ।